ਇੰਨੀ ਵੱਡੀ ਹਰਾਮਜ਼ਾਦਗੀ ਸਟੇਟ ਦੇ ਵਿੱਚ ਹੋ ਰਹੀ ਆ ਔਰ ਖੱਟੜ ਸਰਕਾਰ ਜਿਹੜੀ ਆ ਆਪਣੇ ਲੋਕਾਂ ਤੇ ਐਮਰਜੈਂਸੀ ਲਾ ਕੇ, ਕਰਫਿਊ ਲਾ ਕੇ ਕਿਸਾਨਾਂ ਨੂੰ ਘਰਾਂ 'ਚ ਡੱਕਿਆ ਹੋਇਆ। ਅੱਜ ਅਸੀਂ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਵੇਖ ਲਓ, ਸਾਨੂੰ ਹਿੱਸਾ ਨਹੀਂ ਮੰਨਦੇ। ਜੇ ਇਹ ਇਹਨਾਂ ਲੋਕਾਂ ਨੂੰ ਆਪਣੇ ਸਮਝਦੇ ਹੋਣ ਤਾਂ ਫਿਰ ਇਹਨਾਂ ਤੇ ਫਾਇਰ ਕਿਉਂ ਕਰਨਾ? ਹਰਿਆਣਾ ਕਮੇਟੀ ਨੇ ਗੁਰੂ ਘਰ ਦੇ ਵਿੱਚ ਇਹਨਾਂ ਨੂੰ ਪਨਾਹ ਦਿੱਤੀ ਹੋਈ ਆ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ, ਜਿਨ੍ਹਾਂ ਲੋਕਾਂ ਨੇ ਲੱਡੂ ਵੰਡੇ ਸੀ, ਅਸੀਂ ਉਹਨਾਂ ਨੂੰ ਮਾਰਨ ਤੱਕ ਗਏ ਆ, ਤੇ ਹੁਣ ਇਹ ਸਾਡੇ ਕਿਸਾਨਾਂ ਦੇ ਉੱਤੇ ਹਮਲਾ ਕਰ ਰਹੇ ਨੇ ਤੇ ਇਹ ਉਹਨਾਂ ਨੂੰ ਚਾਵਾਂ ਪਾਣੀਆਂ ਪਿਆ ਰਹੇ ਨੇ। ਬੜੀ ਚੰਗੀ ਗੱਲ ਆ ਕਿ ਸਿੱਖਾਂ ਦਾ ਬਹੁਤ ਵਿਸ਼ਾਲ ਰੂਪ ਆ ਕਿ ਉਹ ਦੁਸ਼ਮਣ ਨਾਲ ਲੜ ਵੀ ਰਹੇ ਨੇ ਤੇ ਮਲਮ ਪੱਟੀ ਵੀ ਕਰ ਰਹੇ ਨੇ, ਪਰ ਬੀੜੀਆਂ ਜਰਦਾ ਪੀਣ ਵਾਲਿਆਂ ਨੂੰ ਗੁਰੂ ਘਰ ਦੇ ਵਿੱਚ ਪਨਾਹ ਨਹੀਂ ਦੇ ਸਕਦੇ ਸੀ। ਤੰਬੂ ਲਾ ਦੇਣ ਬਾਹਰ ਜੇ ਬਹੁਤੇ ਜ਼ਿਆਦੇ ਪੈਸੇ ਨੇ। ਇਹ ਇੱਕ ਅਫਵਾਹ ਫੈਲਾ ਰਹੇ ਨੇ ਬਹੁਤ ਜ਼ਿਆਦੀਆਂ ਕਿ ਕਿਸਾਨ ਵੱਟੇ ਮਾਰ ਰਿਹਾ, ਕਿਸਾਨ ਕੋਹਰਾਮ ਮਚਾ ਰਹੇ ਆ। ਇਹ ਜਿਹੜਾ ਗੋਦੀ ਮੀਡੀਆ ਉਹ ਬਹੁਤ ਹਰਾਮਜ਼ਾਦਗੀ ਕਰ ਰਿਹਾ। ਦੀ ਜਿਹੜੀ ਪੱਤਰਕਾਰ ਸੀ ਉਹ ਇੰਨਾ ਜ਼ਹਿਰ ਕਹਿ ਰਹੀ ਸੀ ਵੀ ਜਿਵੇਂ ਅਸੀਂ ਯੁਗਾਂਡਾ ਤੋਂ ਆਏ ਹਾਂ, ਵੀ ਇਸ ਧਰਤੀ ਦੇ ਲੋਕ ਹੀ ਨਹੀਂ ਹੈ। ਪਰ ਇੱਕ ਕਿਸਮ ਦਾ ਇਹਨਾਂ ਨੇ ਖਾਲਸਾ ਰਾਜ ਡਿਕਲੇਅਰ ਕਰਤਾ। ਮੈਂ ਤੇ ਕਹਿੰਦਾ ਵੱਡੇ ਬੈਨਰ ਲਾ ਕੇ ਬਾਕੀ ਜਿਹੜੇ ਰਾਹ ਨੇ ਉਹ ਵੀ ਬੰਦ ਕਰਕੇ, ਤੇ ਜਿੰਨਾ ਤਾਮ ਝਾਮ ਹੈ ਸਾਡੇ ਕੋਲ, ਅਸੀਂ ਮਤਲਬ ਮਰਦੇ ਨਹੀਂ, ਚਲਾ ਲਾਂਗੇ ਸਟੇਟ।
ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਦਾ ਬਿਆਨ ਆ ਜੀ ਕਿ ਟ੍ਰੇਨਾਂ 'ਚ ਜਾਓ, ਬੱਸਾਂ 'ਚ ਜਾਓ, ਟਰਾਲੀਆਂ 'ਚ ਜਾਣਾ ਸਹੀ ਨਹੀਂ। ਟਰਾਲੀਆਂ 'ਚ ਤੁਸੀਂ ਕੋਈ ਵੀ ਇਦਾਂ ਦੀ ਚੀਜ਼ ਲਿਜਾ ਸਕਦੇ ਹੋ ਜਿਹਦੇ ਨਾਲ ਉੱਥੇ ਜਾ ਕੇ ਨੁਕਸਾਨ ਪਹੁੰਚਾ ਸਕਦੇ ਹੋ।
आखिर ट्रांसपोर्ट पब्लिक ट्रांसपोर्ट है, ट्रेन हैं या बसेज हैं या अपने वाहन है लोगों के, उसमें जाए, लेकिन ट्रैक्टर जो है it is not mode of transport.
ਹਾਂ ਹਾਂ, ਤੇਰਾ ਕੱਫਣ ਲਿਆ ਲੈ ਕੇ ਜਾਣੇ ਆ ਟਰਾਲੀ ਦੇ ਵਿੱਚ, ਲੱਕੜਾਂ ਲੈ ਕੇ ਜਾ ਰਹੇ ਆ ਤੈਨੂੰ ਤੈਨੂੰ ਸਾੜਨ ਵਾਸਤੇ। ਉਹ ਲੱਕੜਾਂ ਨੇ ਟਰਾਲੀਆਂ ਦੇ ਵਿੱਚ, ਬੜੀਆਂ ਟਰਾਲੀਆਂ ਲੱਕੜਾਂ ਦੀਆਂ ਲੱਦੀਆਂ ਹੋਈਆਂ ਨੇ, ਤੁਹਾਡੀ ਮੜ੍ਹੀ ਬਣਾਉਣੀ ਆ ਉੱਥੇ ਤਾਂ ਲੈ ਕੇ ਚੱਲੇ ਆ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਪੁਰਾਣੀਆਂ ਵੀਡੀਓ ਸੰਘਰਸ਼ ਵਾਲੀਆਂ ਅਪਲੋਡ ਨਾ ਕਰਨ ਵੀ ਉੱਥੋਂ ਲੰਘ ਗਏ ਹੋਏ, ਉੱਥੇ ਤੋੜਤਾ ਹੋਵੇ, ਉੱਥੇ ਕੋਈ ਕਿਸਾਨ ਸ਼ਹੀਦ ਹੋ ਗਿਆ ਹੋਵੇ। ਇਹ ਗੱਲ ਬੜੀ ਗਲਤ ਆ। ਐਸੇ ਸੰਘਰਸ਼ ਦੀਆਂ ਤਸਵੀਰਾਂ ਪੇਸ਼ ਕਰਨ, ਲੋਕਾਂ ਤੱਕ ਸੱਚ ਜਾਏ ਵੀ ਹੋ ਕੀ ਰਿਹਾ।
ਅਥਰੂ ਗੈਸ ਦੇ ਗੋਲੇ ਨੇ ਉਹ ਸਿੱਟੇ ਜਾ ਰਹੇ ਨੇ, ਲਾਂਚਰ ਨੇ ਜਿਹੜੇ ਛੋਟੇ ਲਾਂਚਰ ਮਿਲਟਰੀ ਇਸਤੇਮਾਲ ਕਰਦੀ ਆ, ਸਾਰਾ ਸਿਸਟਮ ਉਹੀ ਚੱਲ ਰਿਹਾ ਏ। ਤੇ ਵੱਡੇ ਵੱਡੇ ਅਖਬਾਰਾਂ ਨੇ ਇਹ ਵੀ ਕਹਿਤਾ ਕਿ ਡਰੋਨ ਤਾਂ ਕਿਸੇ ਪੁਲਿਸ ਪ੍ਰਸ਼ਾਸਨ ਕੋਲ, ਕਿਸੇ ਸਰਕਾਰ ਕੋਲ ਹੈਗਾ ਹੀ ਨਹੀਂ, ਇਹ ਕਿੱਥੋਂ ਆਇਆ, ਇਹਨਾਂ ਨੂੰ ਕਿੱਥੋਂ ਪ੍ਰੋਵਾਈਡ ਹੋ ਗਿਆ?
ਅੱਜ ਤੋਂ ਤੀਜਾ ਹੁਣ ਜਰਨਲ ਆ, ਉਦੋਂ ਪਹਿਲਾਂ ਜਿਹੜਾ ਜਰਨਲ ਸੀ ਉਹਨੇ ਕਹਿ ਦਿੱਤਾ ਸੀ ਵੀ ਸਾਡਾ ਸਮਾਨ ਸਾਰਾ ਐਕਸਪਾਇਰ ਹੋ ਰਿਹਾ ਆ, ਸਾਨੂੰ ਇਹਦੇ ਲਈ ਪੈਸੇ ਚਾਹੀਦੇ ਨੇ, ਸਾਨੂੰ ਸਮਾਨ ਅਸੀਂ ਨਵਾਂ ਲੈਣਾ ਹੈ। ਸੋ ਇਹਨਾਂ ਕੋਲ ਹੈ ਹੀ ਐਕਸਪਾਇਰ ਨੇ, ਇਹ ਨਹੀਂ ਕਿ ਸਾਡੇ ਤੇ ਐਕਸਪਾਇਰ ਸੁੱਟ ਰਹੇ ਨੇ, ਹੈ ਹੀ ਨਹੀਂ ਕੁਛ ਇਹਨਾਂ ਕੋਲ। ਅਸੀਂ ਇਹਨਾਂ ਦੇ ਨੰਬਰ ਵੀ ਲੈ ਲਏ ਉੱਤੋਂ, ਸਾਡੇ ਕੋਲ ਸਾਰੀਆਂ ਫੋਟੋਆਂ ਹੈਗੀਆਂ ਨੇ, ਕਿੱਥੋਂ ਇਹ ਚਲਾਉਂਦੇ ਸੀ, ਕਿਵੇਂ ਚਲਾਉਂਦੇ ਸੀ, ਕਿੰਨੇ ਫਾਇਰ ਕਰਦੇ ਸੀ, ਥੱਲੇ ਖੜ੍ਹ ਕੇ ਸਾਰੀਆਂ ਬਣਾਈਆਂ ਨੇ ਇਹਨਾਂ ਦੀਆਂ, ਮੁੱਕਰ ਨਹੀਂ ਸਕਦੇ, ਕੋਰਟ 'ਚ ਪੇਸ਼ ਕਰਾਂਗੇ ਸਭ ਕੁਛ।
ਇੱਕ ਦਿਨ ਐਸਾ ਆਊਗਾ ਕਿ ਤੁਸੀਂ ਵੇਖ ਲਿਓ, ਜਦੋਂ ਇਹ ਮਰਨ ਲੱਗੇ ਬੁੱਕਾਂ ਲਿਖਣਗੇ ਨਾ ਤੇ ਲਿਖ ਕੇ ਜਾਣਗੇ, ਅਸੀਂ ਦੁਨੀਆ ਦਾ ਸਭ ਤੋਂ ਵੱਡਾ ਗੁਨਾਹ ਇਹ ਕੀਤਾ ਸੀ, ਅਸੀਂ ਕਿਸਾਨਾਂ ਦੇ ਖਿਲਾਫ ਰਹੇ ਹਾਂ। ਦੀਪ ਨੇ ਬਹੁਤ ਦੂਰ ਦੀ ਗੱਲ ਕੀਤੀ ਹੈ, ਜਿਹੜੀ ਵੀਹ ਸਾਲਾਂ ਨੂੰ ਹੋਣੀ ਹੈ ਉਹ ਕਰ ਗਿਆ ਉਹ।
ਹਾਂਜੀ, ਸ਼ੰਭੂ ਤੇ ਮੌਜੂਦ ਆ ਇਸ ਸਮੇਂ। ਸ਼ਾਮ ਦਾ ਟਾਈਮ ਆ, ਮਗਰੋਂ ਧਮਾਕਿਆਂ ਦੀਆਂ ਆਵਾਜ਼ਾਂ ਨੇ ਫੇਰ ਆਉਣ ਲੱਗ ਗਈਆਂ ਨੇ। ਸੋ ਕਿਸਾਨਾਂ ਦੀ ਮੀਟਿੰਗ ਵੀ ਚੱਲ ਰਹੀ ਆ। ਸੋ ਉੱਥੇ ਜਿਹੜੀ ਮਿਲਟਰੀ ਦੀ ਕਾਰਵਾਈ ਆ ਸਵੇਰ ਤੋਂ ਰੁਕੀ ਹੋਈ ਸੀ, ਫੇਰ ਆਵਾਜ਼ਾਂ ਆਉਣ ਲੱਗ ਗਈਆਂ ਨੇ। ਫਿਲਹਾਲ ਸਾਡੇ ਨਾਲ ਬਾਬਾ ਬਖਸ਼ੀਸ਼ ਜੀ ਨੇ, ਗੱਲ ਕਰਦੇ ਆ ਕਿਸ ਤਰ੍ਹਾਂ ਦੇਖਦੇ ਨੇ ਸਰਕਾਰਾਂ ਨੂੰ। ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂ ਬਾਬਾ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਜੋ ਹਕੂਮਤ ਵੱਲੋਂ ਇੱਥੇ ਰਵੱਈਆ ਅਪਣਾਇਆ ਜਾ ਰਿਹਾ ਹੈ ਹਰਿਆਣਾ ਪ੍ਰਸ਼ਾਸਨ ਵੱਲੋਂ?
ਉੱਨੀ ਸੌ ਅਠੱਤਰ ਦੀ ਵਿਸਾਖੀ ਤੋਂ ਬਾਅਦ ਲਗਾਤਾਰ ਅਸੀਂ ਕਹਿ ਰਹੇ ਹਾਂ ਕਿ ਸਾਨੂੰ ਆਪਣਾ ਹਿੱਸਾ ਨਹੀਂ ਮੰਨਦੇ। ਅੱਜ ਅਸੀਂ ਲੋਕਾਂ ਨੂੰ ਦਿਖਾਉਣਾ ਚਾਹੁੰਦੇ ਹਾਂ ਕਿ ਵੇਖ ਲਓ, ਸਾਨੂੰ ਹਿੱਸਾ ਨਹੀਂ ਮੰਨਦੇ। ਜੇ ਇਹ ਇਹਨਾਂ ਲੋਕਾਂ ਨੂੰ ਆਪਣੇ ਸਮਝਦੇ ਹੋਣ ਤਾਂ ਫਿਰ ਇਹਨਾਂ ਤੇ ਫਾਇਰ ਕਿਉਂ ਕਰਨਾ? ਜੇ ਇਹ ਲੋਕਾਂ ਨੂੰ ਆਪਣਾ ਸਮਝਦੇ ਹੋਣ ਤੇ ਇਹਨਾਂ ਦੀਆਂ ਅੱਖਾਂ ਕਿਉਂ ਕੱਢਦੇ ਨੇ, ਇਹਨਾਂ ਦੇ ਲੱਤਾਂ ਕਿਉਂ ਤੋੜਦੇ ਨੇ? ਸੋ ਇੰਨੀ ਵੱਡੀ ਹਰਾਮਜ਼ਾਦਗੀ ਸਟੇਟ ਦੇ ਵਿੱਚ ਹੋ ਰਹੀ ਆ ਔਰ ਖੱਟੜ ਸਰਕਾਰ ਜਿਹੜੀ ਆ ਆਪਣੇ ਲੋਕਾਂ ਤੇ ਐਮਰਜੈਂਸੀ ਲਾ ਕੇ, ਕਰਫਿਊ ਲਾ ਕੇ ਕਿਸਾਨਾਂ ਨੂੰ ਘਰਾਂ 'ਚ ਡੱਕਿਆ ਹੋਇਆ। ਔਰ ਮੈਂ ਤੁਹਾਨੂੰ ਹੋਰ ਦੱਸਾਂ, ਹਰਿਆਣਾ ਕਮੇਟੀ ਨੇ ਗੁਰੂ ਘਰ ਦੇ ਵਿੱਚ ਇਹਨਾਂ ਨੂੰ ਪਨਾਹ ਦਿੱਤੀ ਹੋਈ ਆ। ਜਦੋਂ ਦਰਬਾਰ ਸਾਹਿਬ ਤੇ ਹਮਲਾ ਹੋਇਆ ਸੀ, ਜਿਨ੍ਹਾਂ ਲੋਕਾਂ ਨੇ ਲੱਡੂ ਵੰਡੇ ਸੀ, ਅਸੀਂ ਉਹਨਾਂ ਨੂੰ ਮਾਰਨ ਤੱਕ ਗਏ ਆ, ਤੇ ਹੁਣ ਇਹ ਸਾਡੇ ਕਿਸਾਨਾਂ ਦੇ ਉੱਤੇ ਹਮਲਾ ਕਰ ਰਹੇ ਨੇ ਤੇ ਇਹ ਉਹਨਾਂ ਨੂੰ ਚਾਵਾਂ ਪਾਣੀਆਂ ਪਿਆ ਰਹੇ ਨੇ। ਕਾਹਦੇ ਇਹਨਾਂ ਉੱਥੇ ਮਤਲਬ ਛੇਵੀਂ ਪਾਤਸ਼ਾਹੀ ਵੀ ਰੱਖਿਆ ਇੱਥੇ, ਨੌਵੀਂ ਪਾਤਸ਼ਾਹੀ ਵੀ, ਸੀਆਰਪੀਐਫ ਦੀ ਜਿਹੜੀ ਉਹਨਾਂ ਨੂੰ ਲੰਗਰ ਲਾ ਕੇ। ਵੇਖੋ, ਬੜੀ ਚੰਗੀ ਗੱਲ ਆ ਕਿ ਸਿੱਖਾਂ ਦਾ ਇੱਕੋ ਸਮੇਂ ਬਹੁਤ ਵਿਸ਼ਾਲ ਰੂਪ ਆ ਕਿ ਉਹ ਦੁਸ਼ਮਣ ਨਾਲ ਲੜ ਵੀ ਰਹੇ ਨੇ ਤੇ ਮਲਮ ਪੱਟੀ ਵੀ ਕਰ ਰਹੇ ਨੇ, ਪਰ ਬੀੜੀਆਂ ਜਰਦਾ ਪੀਣ ਵਾਲਿਆਂ ਨੂੰ ਗੁਰੂ ਘਰ ਦੇ ਵਿੱਚ ਪਨਾਹ ਨਹੀਂ ਦੇ ਸਕਦੇ ਸੀ। ਤੰਬੂ ਲਾ ਦੇਣ ਬਾਹਰ ਜੇ ਬਹੁਤੇ ਜ਼ਿਆਦੇ ਪੈਸੇ ਨੇ। ਉਹ ਉੱਥੋਂ ਰੋਟੀ ਖਾ ਕੇ ਤੇ ਸਾਡੇ ਨੌਜਵਾਨਾਂ ਦੇ ਉੱਤੇ ਫਾਇਰ ਕਰ ਰਹੇ ਨੇ ਤੇ ਇਹ ਉਹਨਾਂ ਨੂੰ ਪਨਾਹ ਦੇ ਰਹੇ ਨੇ। ਸੋ ਇੱਕ ਗੱਲ, ਦੂਜੀ ਗੱਲ ਜਿਹੜੀ ਆ, ਦੂਜੀ ਗੱਲ ਇਹ ਆ ਕਿ ਇਹ ਇੱਕ ਅਫਵਾਹ ਫੈਲਾ ਰਹੇ ਨੇ ਬਹੁਤ ਜ਼ਿਆਦੀਆਂ ਕਿ ਕਿਸਾਨ ਵੱਟੇ ਮਾਰ ਰਿਹਾ, ਕਿਸਾਨ ਜਿਹੜਾ ਕੀ ਉਹਨੂੰ ਕਹਿੰਦੇ ਨੇ, ਕੋਹਰਾਮ ਮਚਾ ਰਹੇ ਆ। ਇਹ ਜਿਹੜਾ ਗੋਦੀ ਮੀਡੀਆ ਉਹ ਬਹੁਤ ਹਰਾਮਜ਼ਾਦਗੀ ਕਰ ਰਿਹਾ ਤੇ ਮੈਂ ਤੁਹਾਨੂੰ ਅਪੀਲ ਕਰਦਾ ਕਿ ਜਿੰਨੇ ਵੀ ਨੌਜਵਾਨ ਨੇ ਉਹ ਆਪਣੇ ਆਪਣੇ ਫੋਨਾਂ ਤੇ ਵੀਡੀਓ ਬਣਾ ਕੇ ਆਪਣੀ ਆਪਣੀ ਗੱਲ ਸੁੱਟਣ, ਆਪਣਾ ਆਪਣਾ ਦ੍ਰਿਸ਼ ਦਿਖਾਉਣ, ਲੋਕਾਂ 'ਚ ਸੁੱਟਣ। ਜਿਵੇਂ ਪਹਿਲਾਂ ਇਹਨਾਂ ਨੂੰ ਆਪਾਂ ਮਾਤ ਦਿੱਤੀ ਸੀ, ਉਵੇਂ ਹੀ ਆਪਣੇ YouTube ਚੈਨਲਾਂ ਰਾਹੀਂ ਸੱਚ ਲੋਕਾਂ ਦੇ ਸਾਹਮਣੇ ਰੱਖੋ। ਦੂਜੀ ਗੱਲ ਇਹ ਕੀ ਕਰ ਰਹੇ ਆ ਕਿ ਖਨੌਰੀ ਬਾਰਡਰ ਵਾਲੇ ਇਹਨਾਂ ਨੇ ਇੱਕ ਇੱਕ ਬਾਰਡਰ ਦੇ ਉੱਤੇ ਅੱਜ ਆਉਣ ਡਈ ਸੀ ਕਿ ਇਹ ਕਿਸਾਨਾਂ ਨੂੰ ਅਪੀਲ ਕਰਕੇ ਨਾ ਸੀਜ਼ ਫਾਇਰ ਦੀ ਤੇ ਸਾਰਾ ਕੁਝ ਇਕੱਠਾ ਕਰ ਰਹੇ ਨੇ, ਹੂੰਝ ਰਹੇ ਨੇ, ਝਾੜੂ ਫੇਰ ਰਹੇ ਨੇ। ਇਹ ਇਹਨਾਂ ਨੂੰ ਇੱਥੇ ਫੇਰ ਨਹੀਂ ਦੇਣਾ ਨਾ, ਇਹ ਐਵੇਂ ਹੀ ਰੱਖਣਾ ਆ।
ਕਿਉਂਕਿ ਹਾਈ ਕੋਰਟ ਦੀ ਅੱਜ ਤਰੀਕ ਸੀਗੀ ਤੇ ਮੈਨੂੰ ਲੱਗਦਾ ਉਹਨਾਂ ਨੇ ਨੋਟਿਸ ਲੈਣਾ ਇਹਦਾ ਵੀ ਤੁਸੀਂ ਇਹਨਾਂ ਤੇ ਗੋਲੀ ਕਿਉਂ ਚਲਾ ਰਹੇ ਹੋ।
ਇਹ ਜਿਹੜਾ ਜਿਹੜਾ ਜੀ ਇਹ ਸਫਾਈ ਕਰ ਰਹੇ ਨੇ, ਸਭ ਕੁਝ ਕਰ ਰਹੇ ਨੇ, ਇਹ ਉਹ ਵੀ ਇੱਕ ਚਾਲ ਆ ਵੀ ਇੱਥੇ ਕੋਈ ਪ੍ਰੂਫ ਨਾ ਛੱਡਿਆ ਜਾਵੇ।
ਹਾਂਜੀ ਹਾਂਜੀ ਨਾਲੇ ਇਹ ਕਹਿ ਰਹੇ ਨੇ, ਇੱਕ ਗੱਲ ਜਿਹੜੀ ਮੈਨੂੰ ਚੇਤਾ ਆਈ ਆ ਕਿ ਉਹ ਵਿਖਾ ਰਹੇ ਨੇ ਨੈਸ਼ਨਲ ਚੈਨਲ ਦੇ ਉੱਤੇ ਕਿ ਪੁਲਿਸ ਜਿਹੜੀ ਆ ਉਹ ਬੜੀ ਨਿਮਰਤਾ ਦੇ ਨਾਲ ਕਿਸਾਨਾਂ ਨੂੰ ਅਪੀਲ ਕਰ ਰਹੀ ਆ ਕਿ ਤੁਸੀਂ ਇਸ ਤਰ੍ਹਾਂ ਨਾ ਕਰੋ, ਪਰ ਕਿਸਾਨ ਜਿਹੜੇ ਨੇ ਉਹ ਜਿਹੜੇ ਨੇ ਵੱਟੇ ਮਾਰ ਰਹੇ ਨੇ, ਅਗਰੈਸਿਵ ਹੋ ਰਹੇ ਨੇ। ਇਸ ਕਰਕੇ ਲਾਅ ਐਂਡ ਆਰਡਰ ਦੀ ਸਮੱਸਿਆ ਕਰਕੇ ਮਜਬੂਰੀ ਕਾਰਨ ਉਹਨਾਂ ਤੇ ਫਾਇਰ ਕੀਤਾ ਜਾ ਰਿਹਾ। ਸ਼ਰਮ ਨਾਲ ਡੁੱਬ ਕੇ ਮਰ ਜਾਓ। ਮੈਂ ਕਿਹੜੀ ਨਿਊਜ਼ ਸੀ ਉਹ ਸ਼ਾਇਦ ਦੀ ਜਿਹੜੀ ਪੱਤਰਕਾਰ ਸੀ ਉਹ ਇੰਨਾ ਜ਼ਹਿਰ ਕਹਿ ਰਹੀ ਸੀ ਵੀ ਜਿਵੇਂ ਅਸੀਂ ਯੁਗਾਂਡਾ ਤੋਂ ਆਏ ਹਾਂ, ਵੀ ਇਸ ਧਰਤੀ ਦੇ ਲੋਕ ਹੀ ਨਹੀਂ ਹੈ। ਮੈਂ ਹੈਰਾਨ ਮੰਨਣਾ ਕਿ ਜੇ ਅਸੀਂ ਇਸ ਤਰ੍ਹਾਂ ਹੀ ਵਾਹਗਾ ਬਾਰਡਰ ਤੇ ਚੱਲੀਏ, ਸਾਡੇ ਸਿਰਾਂ ਤੇ ਪੱਗਾਂ ਹੋਣ, ਸਾਨੂੰ ਗੋਲੀ ਨਹੀਂ ਮਾਰਦਾ ਕੋਈ। ਲਿਖ ਕੇ ਲੈ ਲਓ, ਸਾਨੂੰ ਗੋਲੀ ਨਹੀਂ ਮਾਰਦਾ ਕੋਈ। ਔਰ ਇਹ ਸਾਨੂੰ ਗੋਲੀਆਂ ਮਾਰ ਰਹੇ ਨੇ ਔਰ ਇੱਕ ਕਿਸਮ ਦਾ ਇਹਨਾਂ ਨੇ ਖਾਲਸਾ ਰਾਜ ਡਿਕਲੇਅਰ ਕਰਤਾ। ਮੈਂ ਤੇ ਕਹਿੰਦਾ ਵੱਡੇ ਬੈਨਰ ਲਾ ਕੇ ਬਾਕੀ ਜਿਹੜੇ ਰਾਹ ਨੇ ਉਹ ਵੀ ਬੰਦ ਕਰਕੇ ਤੇ ਜਿੰਨਾ ਤਾਮਝਾਮ ਹੈ ਸਾਡੇ ਕੋਲ, ਅਸੀਂ ਮਤਲਬ ਮਰਦੇ ਨਹੀਂ, ਚਲਾ ਲਾਂਗੇ ਸਟੇਟ, ਕਿਹੜੀ ਗੱਲ ਆ? ਹਾਂਜੀ ਹਾਂ। ਔਰ ਇੱਕ ਗੱਲ ਇੱਕ ਗੱਲ ਦੀਪ ਸਿੱਧੂ ਨੇ ਇੱਕ ਅਪੀਲ ਕੀਤੀ ਸੀ ਕਿ ਰੋਟੀ ਨਾਲ ਲੈ ਕੇ ਜਾਇਓ, ਇਹ ਮੰਨ ਗਏ। ਪਰਸੋਂ ਮੈਂ ਅਪੀਲ ਕੀਤੀ, ਕੱਲ੍ਹ ਵੀ ਅਪੀਲ ਕੀਤੀ ਸੀ ਕਿਆ ਨਾਲ ਲੈਣੇ ਬਹਿ ਜਾਓ ਦੇ ਉੱਤੇ। ਸੋ ਅੱਜ ਉਗਰਾਹਾਂ ਸਾਹਿਬ ਤੇ ਹੋਰ ਜਿਹੜੀਆਂ ਜਥੇਬੰਦੀਆਂ ਸੀਗੀਆਂ, ਕਾਮਰੇਡ ਜਥੇਬੰਦੀਆਂ, ਉਹਨਾਂ ਨੇ ਅੱਜ ਰੇਲਾਂ ਦੇ ਟਰੈਕ ਜਿਹੜੇ ਜਾਮ ਕੀਤੇ ਨੇ ਇਸ ਸੰਘਰਸ਼ ਦੇ ਸਮਰਥਨ ਦੇ ਵਿੱਚ। ਸੋ ਸਾਰੇ ਆਉਣਗੇ ਹੌਲੀ ਹੌਲੀ। ਸਾਡੀ ਵੀ ਅਪੀਲ ਹੈ ਕਿ ਇਕੱਠੇ ਹੋ ਕੇ ਚੱਲੋ ਤੇ ਦਿੱਲੀ ਨੂੰ ਪਾਓ ਭਾਜੜ। ਸਾਨੂੰ ਕਿਸੇ ਚੀਜ਼ ਦੀ ਕੋਈ ਭੁੱਖ ਨਹੀਂ ਕਿ ਸਾਨੂੰ ਕਿਸੇ ਕਮੇਟੀ 'ਚ ਲੈ ਲਓ ਜੀ, ਸਾਨੂੰ ਮੈਂਬਰੀ 'ਚ ਬਿਠਾ ਲਓ ਜੀ, ਸਾਨੂੰ ਨਾ ਅਸ ਕਿਉਂਕਿ ਸਾਡਾ ਅਸਲ ਮਾਇਨੇ 'ਚ ਅਸੀਂ ਇਹਦੇ ਸਹਿਯੋਗੀ ਹਾਂ। ਸਾਡਾ ਇਹ ਸੰਘਰਸ਼ ਇਸ ਤਰ੍ਹਾਂ ਨਹੀਂ ਹੈ, ਸਾਡਾ ਦਿੱਲੀ ਨਾਲ ਰੌਲਾ ਹੀ ਹੋਰ ਆ। ਸਾਨੂੰ ਚਾਹੀਦੀ ਹੈ ਪੂਰਨ ਆਜ਼ਾਦੀ ਤੇ ਉਹ ਉਹ ਉਦੋਂ ਤੱਕ ਅਸੀਂ ਪਿੱਛੇ ਨਹੀਂ ਹਟਦੇ। ਪਰ ਇਹਨਾਂ ਸੰਘਰਸ਼ਾਂ ਦੀ ਜਿਹੜੀ ਅਗਵਾਈ ਆ ਉਹ ਕਿਸਾਨ ਕਰ ਰਹੇ ਨੇ, ਸੋ ਅਸੀਂ ਉਹਨਾਂ ਦੇ ਨਾਲ ਆ ਜੀ।
ਪਰ ਇਹ ਕਿਸਾਨਾਂ ਨੂੰ ਕਹਿ ਰਹੇ ਨੇ ਜੀ ਕਿ ਤੁਸੀਂ ਦਿੱਲੀ ਜੀ ਸਦਕੇ ਜਾਓ, ਟ੍ਰੇਨਾਂ ਚੱਲ ਰਹੀਆਂ ਨੇ, ਬੱਸਾਂ ਚੱਲ ਰਹੀਆਂ ਨੇ। ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਦਾ ਬਿਆਨ ਆ ਜੀ ਕਿ ਟ੍ਰੇਨਾਂ 'ਚ ਜਾਓ, ਬੱਸਾਂ 'ਚ ਜਾਓ, ਟਰਾਲੀਆਂ 'ਚ ਜਾਣਾ ਸਹੀ ਨਹੀਂ। ਟਰਾਲੀਆਂ 'ਚ ਤੁਸੀਂ ਕੋਈ ਵੀ ਇਦਾਂ ਦੀ ਚੀਜ਼ ਲਿਜਾ ਸਕਦੇ ਹੋ ਜਿਹਦੇ ਨਾਲ ਉੱਥੇ ਜਾ ਕੇ ਨੁਕਸਾਨ ਪਹੁੰਚਾ ਸਕਦੇ ਹੋ।
ਹਾਂ ਹਾਂ, ਤੇਰਾ ਕੱਫਣ ਲਿਆ ਲੈ ਕੇ ਜਾਣੇ ਆ ਟਰਾਲੀ ਦੇ ਵਿੱਚ। ਹੁਣ ਮੈਂ ਇਦੋਂ ਬਾਅਦ ਨਹੀਂ ਕੁਝ ਕਹਿ, ਲੱਕੜਾਂ ਲੈ ਕੇ ਜਾ ਰਹੇ ਆ ਤੈਨੂੰ ਤੈਨੂੰ ਸਾੜਨ ਵਾਸਤੇ। ਉਹ ਲੱਕੜਾਂ ਨੇ ਟਰਾਲੀਆਂ ਦੇ ਵਿੱਚ, ਬੜੀਆਂ ਟਰਾਲੀਆਂ ਲੱਕੜਾਂ ਦੀਆਂ ਲੱਦੀਆਂ ਹੋਈਆਂ ਨੇ। ਤੁਹਾਡੀ ਮੜੀ ਬਣਾਉਣੀ ਆ ਉੱਥੇ ਤਾਂ ਲੈ ਕੇ ਚੱਲੇ ਆ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਹਰਿਆਣੇ 'ਚ ਟਰਾਲੀਆਂ ਨਹੀਂ ਹੈ, ਇਹ ਕਿਸਾਨਾਂ ਦੇ ਮੁੰਡੇ ਨਹੀਂ ਹੈ? ਇਹ ਜਾਟ ਜਿਹੜਾ ਭਾਈਚਾਰਾ ਸਾਡਾ ਸਾਰਾ ਕਿਸਾਨ ਆ, ਹਰਿਆਣੇ ਦੇ ਵਿੱਚ ਟੋਟਲ ਜਾਟ ਸਾਡੇ ਨਾਲ ਨੇ। ਸੋ ਵਿਚਾਰੇ ਵਿਲਕ ਰਹੇ ਨੇ ਉਧਰ ਘਰਾਂ 'ਚ ਡੱਕਿਆ ਹੋਇਆ ਉਹਨਾਂ ਨੂੰ। ਸੋ ਇੱਕ ਮੈਂ ਤੁਹਾਡੇ ਚੈਨਲ ਰਾਹੀਂ ਹੋਰ ਅਪੀਲ ਕਰਨੀ ਚਾਹੁੰਦਾ ਆਪਣੇ ਨੌਜਵਾਨਾਂ ਨੂੰ ਕਿ ਪੁਰਾਣੀਆਂ ਵੀਡੀਓ ਸੰਘਰਸ਼ ਵਾਲੀਆਂ ਅਪਲੋਡ ਨਾ ਕਰਨ ਵੀ ਉੱਥੋਂ ਲੰਘ ਗਏ ਹੋਏ, ਉੱਥੇ ਤੋੜਤਾ ਹੋਵੇ, ਉੱਥੇ ਕੋਈ ਕਿਸਾਨ ਸ਼ਹੀਦ ਹੋ ਗਿਆ ਹੋਵੇ। ਇਹ ਗੱਲ ਬੜੀ ਗਲਤ ਆ। ਐਸੇ ਸੰਘਰਸ਼ ਦੀਆਂ ਤਸਵੀਰਾਂ ਪੇਸ਼ ਕਰਨ, ਲੋਕਾਂ ਤੱਕ ਸੱਚ ਜਾਏ ਵੀ ਹੋ ਕੀ ਰਿਹਾ ਉੱਥੇ। ਇਹ ਮੇਰੀ ਅਪੀਲ ਆ, ਮੇਰੀ ਹੱਥ ਜੋੜ ਕੇ ਬੇਨਤੀ ਆ ਕਿ ਜੇ ਕਿਸੇ ਨੇ ਪਾਈ ਵੀ ਡਿਲੀਟ ਕਰੋ। ਸੋ ਇਹ ਬੜੀ ਜ਼ਰੂਰੀ ਹੈ, ਫੇਕ ਕੋਈ ਵੀ ਗੱਲ ਨਹੀਂ ਜਾਣੀ ਚਾਹੀਦੀ। ਪਰਸੋਂ ਇਹਨਾਂ ਨੇ ਪਾਤਾ ਕਿਸੇ ਨੇ ਵੀ ਚਾਰ ਨੌਜਵਾਨ ਸ਼ਹੀਦ ਹੋ ਗਏ ਨੇ। ਮੈਂ ਨਾ ਸਾਰੀ ਰਾਤ ਉਹਦੇ ਉੱਤੇ ਲੋਕਾਂ ਨੂੰ ਮੈਸੇਜ ਪਾਉਂਦਾ ਰਿਹਾ ਵੀ ਨਹੀਂ, ਕੋਈ ਗੱਲ ਨਹੀਂ ਹੈ, ਸਾਡੇ ਮੁੰਡੇ ਠੀਕ ਠਾਕ ਨੇ। ਸੋ ਇਹ ਗੱਲ ਤੋਂ ਅਪੀਲ ਹੈ।
ਇਹ ਇਹ ਇਦਾਂ ਦੀਆਂ ਸ਼ਰਾਰਤਾਂ ਇਹਨਾਂ ਦਾ ਜਿਹੜਾ I T cell ਆ ਜਾਂ ਇਹਨਾਂ ਦੇ ਜਿਹੜੇ ਬੰਦੇ ਨੇ ਉਹ ਵੀ ਕਰ ਸਕਦੇ ਨੇ ਜੀ। ਜਿੱਦਾਂ ਹੁਣ ਟੀਕਰੀ ਤੇ ਫੜਿਆ ਗਿਆ ਏ, ਇਹਨਾਂ ਦਾ ਹੀ ਬੰਦਾ ਸੀਗਾ ਜਿਹੜਾ ਪਥਰਾਅ ਕਰ ਰਿਹਾ ਸੀਗਾ, ਇਹ ਵੀ ਚਾਲਾਂ ਚੱਲ ਰਹੇ ਨੇ।
ਆਉਂਦੇ ਨੇ ਜੀ ਇੱਧਰ ਵੀ।
ਵੇਖੋ, ਇਹਨਾਂ ਤੇ ਇਹ ਕੁਝ ਕਰਨਾ ਹੀ ਆ। ਸੋ ਇਹ ਤਾਂ ਹੈਗੇ ਨੇ ਜਿਹੜਾ ਮੋਦੀ ਕਹਿੰਦਾ ਨਾ ਵੀ ਅਸੀਂ ਕੀੜੇ ਆ, ਇਹ ਕੀੜੇ ਨੇ। ਇਹ ਕੀੜੇ ਨੇ ਜਿਹੜੇ ਗੰਦ 'ਚ ਪਏ ਹੁੰਦੇ ਨੇ। ਉਹ ਕੀੜੇ ਨੇ ਕਿ ਜਿਹੜਾ ਲੋਕ, ਕੋਈ ਬੰਦਾ ਦੁਨੀਆ ਤੇ, ਤੁਸੀਂ ਕਿਤੇ ਬਾਹਰਲੇ ਮੁਲਕ 'ਚ ਗਏ ਹੋ ਨਾ, ਇੱਕ ਵਾਰੀ ਕਿਸੇ ਨੂੰ ਰੋਟੀ ਖਵਾ ਦਿਓ, ਉਹ ਦਸ ਵਾਰੀ ਪੁੱਛਦਾ ਕਿ ਫ੍ਰੀ ਆਫ ਕਾਸਟ ਆ ਕਿ ਮੈਂ ਇਹਦਾ ਪੈਸੇ ਮੈਂ ਨਹੀਂ ਦੇਣੇ? ਐ ਪੁੱਛਦੇ ਨੇ ਉਹ ਵੀ ਏਡੀ ਵੱਡੀ ਗੱਲ ਕਿਸੇ ਨੂੰ ਕੋਈ ਰੋਟੀ ਖਵਾ ਰਿਹਾ ਆ। ਤੇ ਸਾਨੂੰ ਤਾਂ ਕਿੰਨੇ ਸਾਲ, ਸੱਤਰ ਸਾਲ ਹੋ ਚੱਲੇ ਨੇ ਤੁਹਾਨੂੰ ਰੋਟੀ ਖਵਾਉਂਦਿਆਂ ਨੂੰ। ਇਸ ਧਰਤੀ ਦੇ ਉੱਤੇ ਗੁਰਬਾਣੀ ਦੇ ਅਕੋਰਡਿੰਗ ਇਸ ਧਰਤੀ ਦੇ ਉੱਤੇ ਭਾਰ ਪਤਾ ਕਿਹਦਾ ਆ? ਅਕਿਰਤ ਘਣਾਂ ਦਾ। ਇੱਥੇ ਨਾ ਪਹਾੜਾਂ ਦਾ ਭਾਰ ਆ, ਨਾ ਮਸ਼ੀਨਰੀ ਦਾ, ਨਾ ਲੋਕਾਂ ਦਾ। ਇੱਥੇ ਉਹਨਾਂ ਲੋਕਾਂ ਦਾ ਭਾਰ ਆ ਜਿਹੜੇ ਅਕਿਰਤ ਘਣ ਨੇ। ਤੇ ਤੇ ਗੁਰੂ ਤੇਗ ਬਹਾਦਰ ਸਾਹਿਬ ਨੂੰ ਭੁੱਲ ਗਏ ਨੇ, ਸਾਨੂੰ ਯਾਦ ਇਹਨਾਂ ਕਿੱਥੋਂ ਰੱਖਣਾ। ਕਿਰਤ ਘਣਾਂ ਨਾਲ ਸਾਡਾ ਵਾਹ ਪਿਆ ਆ, ਕੋਈ ਗੱਲ ਨਹੀਂ, ਟੱਕਰਾਂਗੇ ਜ਼ਰੂਰ ਇੱਕ ਦਿਨ ਇਹਨਾਂ ਨੂੰ।
ਸਿੰਘੂ ਬਾਰਡਰ ਤੋਂ ਕੁਝ ਵੀਡੀਓਆਂ ਸਾਹਮਣੇ ਆ ਰਹੀਆਂ ਨੇ ਜੀ, ਪੁਰਾਣੇ ਟਰੱਕ, ਪੁਰਾਣੀਆਂ ਬੱਸਾਂ ਉੱਥੇ ਖੜਾਈਆਂ ਜਾ ਰਹੀਆਂ ਨੇ। ਪਤਾ ਲੱਗ ਰਿਹਾ ਉੱਥੋਂ ਦੇ ਜਿਹੜੇ ਵੀਰ ਨੇ ਉਹਨਾਂ ਨੇ ਵੀਡੀਓ ਸਾਨੂੰ ਭੇਜੀਆਂ ਨੇ, ਉਹ ਕਹਿ ਰਹੇ ਨੇ ਕਿ ਇਦਾਂ ਦੀਆਂ ਵੀਡੀਓ ਸਾਹਮਣੇ ਆ ਰਹੀਆਂ ਨੇ, ਇਹ ਜੇ ਕਿਸਾਨ ਅੱਗੇ ਵੱਧਦੇ ਨੇ ਤਾਂ ਉਹਨਾਂ ਨੂੰ ਅੱਗ ਲਾ ਕੇ ਹਿੰਸਕ ਮਾਹੌਲ ਬਣਾ ਕੇ ਕਿਸਾਨਾਂ ਤੇ ਕੋਈ ਹਮਲਾ ਵੱਡਾ ਕਰਨਗੇ। ਉਹਦੇ ਲਈ ਕਿਸ ਨੌਜਵਾਨਾਂ ਨੂੰ ਕੀ ਕਹਿਣਾ?
ਉਹਨਾਂ ਲਈ ਮੈਂ ਇਹ ਕਹਿਣਾ ਚਾਹੁੰਦਾ ਕਿ ਮੈਂ ਸਵੇਰੇ ਅਸੀਂ ਡੱਲੇਵਾਲ ਸਾਹਿਬ ਨੂੰ ਮਿਲਾਂਗੇ, ਪੰਧੇਰ ਸਾਹਿਬ ਨੂੰ ਵੀ ਮਿਲ ਕੇ, ਤੇ ਅਸੀਂ ਕੋਈ ਦੋ ਕੁ ਸੌ ਜਿਹੜਾ ਮੁੰਡਾ ਆ ਉਹਨੂੰ ਕਿਸਾਨਾਂ, ਜਿਵੇਂ ਪਿਛਲੀ ਵਾਰੀ ਵਲੰਟੀਅਰ ਸੀਗੇ ਆਪਣੇ, ਉਹ ਵਲੰਟੀਅਰ ਸਾਡੇ ਅੱਗੇ ਅੱਗੇ ਜਾਣਗੇ, ਜਿਨ੍ਹਾਂ ਦੇ ਕੋਲ ਦੋ ਵੱਡੇ ਕੈਮਰੇ ਹੋਣਗੇ ਜਿਹੜੇ ਸਾਰੀਆਂ ਚੀਜ਼ਾਂ ਦੀ ਲੌਂਗ ਰੇਂਜ ਜਿਹੜੀ ਆ ਉਹ ਸਕਰੀਨਿੰਗ ਕਰਨਗੇ, ਤੇ ਸਾਡੀ ਜਿਹੜਾ ਕਿਸਾਨਾਂ ਦਾ ਕਾਫਲਾ ਉਹ ਉਹਨਾਂ ਦੇ ਪਿੱਛੇ ਰਹੂਗਾ ਕਿ ਅਸੀਂ ਦੁਨੀਆ ਨੂੰ ਦੱਸੀਏ ਵੀ ਸਾਡੇ 'ਚ ਕੋਈ ਇਦਾਂ ਦਾ ਬੰਦਾ ਨਹੀਂ ਜਿਹੜਾ ਇਦਾਂ ਦਾ ਕੰਮ ਕਰ ਰਿਹਾ। ਸੋ ਇਹ ਆਪੇ ਇਹਨਾਂ ਦੇ ਮੂੰਹ ਤੇ ਹੀ ਪੈਣਾ ਜਾਂ ਥੁੱਕਣਗੇ ਚੈਨਲ ਨੂੰ ਜੀ।
ਤੇ ਇੱਥੇ ਜੀ ਐਕਸਪਾਇਰ ਜਿਹੜੇ ਹੈਗੇ ਨੇ, ਜਿਹੜੇ ਅਥਰੂ ਗੈਸ ਦੇ ਗੋਲੇ ਨੇ ਉਹ ਸਿੱਟੇ ਜਾ ਰਹੇ ਨੇ, ਲਾਂਚਰ ਨੇ ਜਿਹੜੇ ਛੋਟੇ ਲਾਂਚਰ ਮਿਲਟਰੀ ਇਸਤੇਮਾਲ ਕਰਦੀ ਆ, ਸਾਰਾ ਸਿਸਟਮ ਉਹੀ ਚੱਲ ਰਿਹਾ ਏ। ਤੇ ਵੱਡੇ ਵੱਡੇ ਅਖਬਾਰਾਂ ਨੇ ਇਹ ਵੀ ਕਹਿਤਾ ਕਿ ਡਰੋਨ ਤਾਂ ਕਿਸੇ ਪੁਲਿਸ ਪ੍ਰਸ਼ਾਸਨ ਕੋਲ, ਕਿਸੇ ਸਰਕਾਰ ਕੋਲ ਹੈਗਾ ਹੀ ਨਹੀਂ, ਇਹ ਕਿੱਥੋਂ ਆਇਆ, ਇਹਨਾਂ ਨੂੰ ਕਿੱਥੋਂ ਪ੍ਰੋਵਾਈਡ ਹੋ ਗਿਆ?
ਇਹ ਕੀ ਕਰ ਰਹੇ ਨੇ ਕਿ ਇਹ ਆਰਮੀ ਕੋਲੋਂ ਲੈ ਕੇ, ਮੈਂ ਤੁਹਾਨੂੰ ਇਹ ਦੱਸਣਾ ਕੀ ਕਰ ਰਹੇ ਨੇ। ਇਹਨਾਂ ਕੋਲ ਤਾਂ ਜਿਹੜੇ ਆਰਮੀ ਦਾ ਭੰਡਾਰ ਹੈ ਨਾ ਜੀ, ਅੱਜ ਤੋਂ ਤੀਜਾ ਹੁਣ ਜਰਨਲ ਆ, ਉਦੋਂ ਪਹਿਲਾਂ ਜਿਹੜਾ ਜਰਨਲ ਸੀ ਉਹਨੇ ਕਹਿ ਦਿੱਤਾ ਸੀ ਵੀ ਸਾਡਾ ਸਮਾਨ ਸਾਰਾ ਐਕਸਪਾਇਰ ਹੋ ਰਿਹਾ ਆ, ਸਾਨੂੰ ਇਹਦੇ ਲਈ ਪੈਸੇ ਚਾਹੀਦੇ ਨੇ, ਸਾਨੂੰ ਸਮਾਨ ਅਸੀਂ ਨਵਾਂ ਲੈਣਾ ਹੈ। ਸੋ ਇਹਨਾਂ ਕੋਲ ਹੈ ਹੀ ਐਕਸਪਾਇਰ ਨੇ, ਇਹ ਨਹੀਂ ਕਿ ਸਾਡੇ ਤੇ ਐਕਸਪਾਇਰ ਸੁੱਟ ਰਹੇ ਨੇ, ਹੈ ਹੀ ਨਹੀਂ ਕੁਛ ਇਹਨਾਂ ਕੋਲ, ਹੋਰ ਐਕਸਪਾਇਰ ਹੀ ਨਹੀਂ ਇਹਨਾਂ ਕੋਲ, ਕੁਝ ਨਹੀਂ ਹੈਗਾ।
ਪਰ ਇਹ ਵੀ ਗੱਲਾਂ ਸਾਹਮਣੇ ਆ ਰਹੀਆਂ ਨੇ ਕਿ ਇਹ ਐਕਸਪਾਇਰ ਚੀਜ਼ਾਂ ਤਾਂ ਇਸਤੇਮਾਲ ਕਰ ਰਹੇ ਨੇ ਤਾਂ ਕਿ ਅੱਗੇ ਜੇ ਕੋਈ ਇਹਨਾਂ ਤੇ ਕਾਰਵਾਈ ਕਰਦਾ ਹੈ, ਕੋਰਟ ਕਰਦਾ ਹੈ, ਕੋਈ ਰਿਟਾਂ ਪਾਈਆਂ ਜਾਂਦੀਆਂ ਨੇ ਤਾਂ ਡਾਟਾ ਸ਼ੋਅ ਨਾ ਹੋ ਸਕੇ ਕਿ ਇਹਨਾਂ ਨੇ ਕੋਈ ਇਦਾਂ ਦੇ ਫਾਇਰ ਕੀਤੇ ਨੇ ਜਾਂ ਕੁਝ ਵੀ ਕੀਤਾ।
ਬਾਈ ਜੀ, ਆ ਜਿਹੜਾ ਕੈਮਰਾ ਨਾ, ਇਹਦੀ ਅੱਖ ਬਹੁਤ ਤੇਜ਼ ਆ। ਮੇਰੇ ਕੋਲ ਫੋਨ ਰਾਹੀਂ ਅਸੀਂ ਨੌਜਵਾਨ ਮਹਿੰਗੇ ਫੋਨ ਲੈਂਦੇ ਹੁੰਦੇ ਨਾ, ਤੇ ਅਸੀਂ ਟੀਚਰਾਂ ਕਰ ਦਿੰਦੇ ਵੀ ਇੰਨੇ ਮਹਿੰਗੇ ਫੋਨ ਕੀ ਕਰਨੇ ਨੇ। ਮੈਨੂੰ ਕਿਸੇ ਨੇ ਕਿਹਾ ਵੀ ਜਿਹੜੇ ਮਹਿੰਗਾ ਫੋਨ ਆ ਉਹਦੇ ਕੈਮਰੇ ਦੀ ਰੇਂਜ ਜਿਹੜੀ ਆ ਉਹ ਕਿਲੋਮੀਟਰ ਹੁੰਦੀ ਆ ਇੱਕ ਪੂਰੀ, ਇੱਕ ਕਿਲੋਮੀਟਰ ਤੱਕ। ਔਰ ਅਸੀਂ ਇਹਨਾਂ ਦੇ ਨੰਬਰ ਵੀ ਲੈ ਲਏ ਉੱਤੋਂ, ਸਾਡੇ ਕੋਲ ਸਾਰੀਆਂ ਫੋਟੋਆਂ ਹੈਗੀਆਂ ਨੇ, ਕਿੱਥੋਂ ਇਹ ਚਲਾਉਂਦੇ ਸੀ, ਕਿਵੇਂ ਚਲਾਉਂਦੇ ਸੀ, ਕਿੰਨੇ ਫਾਇਰ ਕਰਦੇ ਸੀ, ਥੱਲੇ ਖੜ੍ਹ ਕੇ ਸਾਰੀਆਂ ਬਣਾਈਆਂ ਨੇ ਇਹਨਾਂ ਦੀਆਂ, ਮੁੱਕਰ ਨਹੀਂ ਸਕਦੇ, ਕੋਰਟ 'ਚ ਪੇਸ਼ ਕਰਾਂਗੇ ਸਭ ਕੁਛ।
ਨੈਸ਼ਨਲ ਮੀਡੀਆ ਤੁਸੀਂ ਕਿਹਾ ਕਿ ਕਹਿ ਰਿਹਾ ਹੈ ਕਿ ਪ੍ਰਸ਼ਾਸਨ ਆ ਜਿਹੜਾ, ਜਿਹੜੇ ਇੱਥੇ ਜਵਾਨ ਲੱਗੇ ਨੇ ਉਹ ਅਪੀਲ ਕਰਦੇ ਨੇ ਸ਼ਾਂਤੀ ਬਣਾਏ ਰੱਖਣ ਨੂੰ, ਜਦੋਂ ਪਥਰਾਅ ਹੁੰਦਾ ਏ ਉਦੋਂ ਇਹ ਜਿਹੜਾ ਇੱਕ ਦੋ ਗੋਲਾ ਏ ਉਹ ਦਾਗਦੇ ਨੇ, ਪਰ ਇਹਨਾਂ ਦੀਆਂ ਇਦਾਂ ਦੀਆਂ ਵੀਡੀਓ ਵੀ ਵਾਇਰਲ ਹੋ ਰਹੀਆਂ ਨੇ, ਅਸ਼ਲੀਲ ਇਸ਼ਾਰੇ ਕਰ ਰਹੇ ਨੇ ਇਹ ਬਹੁਤ ਜ਼ਿਆਦਾ, ਉਹ ਕਿਉਂ ਨਹੀਂ ਦਿਖਾ ਰਹੇ ਹੋ?
ਵੇਖੋ, ਮੈਂ ਤੁਹਾਨੂੰ ਉਹੀ ਗੱਲ ਕਹਿਣ ਡਿਆ ਕਿ ਜਿਹੜਾ ਕੁੱਤਾ ਹੁੰਦਾ, ਤੁਸੀਂ ਵੇਖਿਆ ਹੋਣਾ ਇੱਕ ਨਾ ਕਾਰਟੂਨ ਬਣਾਇਆ ਸੀ ਕਿ ਅਮਿਤ ਸ਼ਾਹ ਤੇ ਮੋਦੀ ਬੈਠੇ ਨੇ ਤੇ ਚਾਰ ਚੁਫੇਰੇ ਇਹਨਾਂ ਦੇ ਕੈਮਰੇ ਫੜ ਕੇ ਕੁੱਤੇ ਬੈਠੇ ਨੇ ਬਹੁਤ ਜ਼ਿਆਦੇ, ਤੇ ਉਹ ਪੈਰਾਂ 'ਚ ਬੈਠੇ ਨੇ। ਸੋ ਕੁੱਤਾ ਬਹੁਤ ਵਫਾਦਾਰ ਹੁੰਦਾ ਹੈ, ਠੀਕ ਹੈ ਜੀ। ਕੁੱਤੇ ਨਾਲ ਇਹਨਾਂ ਦੀ ਬਰਾਬਰੀ ਤਾਂ ਨਹੀਂ ਕੀਤੀ ਜਾ ਸਕਦੀ, ਪਰ ਫਿਰ ਵੀ ਇਹ ਲਗਭਗ ਉਵੇਂ ਹੀ ਮੋਦੀ ਦੇ ਵਫਾਦਾਰ ਨੇ ਜਿਵੇਂ ਇੱਕ ਦਰਵੇਸ਼ ਹੁੰਦਾ, ਇੰਨੇ ਵਫਾਦਾਰ ਨੇ, ਬੁਰਕੀ ਖਾ ਕੇ ਨਿਭਾ ਰਹੇ ਨੇ। ਤੇ ਇਹ ਇੱਕ ਦਿਨ ਇੱਕ ਦਿਨ ਐਸਾ ਆਊਗਾ ਕਿ ਤੁਸੀਂ ਵੇਖ ਲਿਓ, ਜਦੋਂ ਇਹ ਮਰਨ ਲੱਗੇ ਬੁੱਕਾਂ ਲਿਖਣਗੇ ਨਾ, ਤੇ ਲਿਖ ਕੇ ਜਾਣਗੇ ਅਸੀਂ ਦੁਨੀਆ ਦਾ ਸਭ ਤੋਂ ਵੱਡਾ ਗੁਨਾਹ ਇਹ ਕੀਤਾ ਸੀ, ਅਸੀਂ ਕਿਸਾਨਾਂ ਦੇ ਖਿਲਾਫ ਰਹੇ ਹਾਂ। ਇਹ ਲਿਖਣਗੇ ਆਪਣੀਆਂ ਜੀਵਨੀਆਂ ਦੇ ਵਿੱਚ। ਹਾਂਜੀ ਹਾਂਜੀ।
ਤੇ ਜੇ ਬਾਬਾ ਜੀ ਦੇਖਿਆ ਜਾਵੇ, ਜਿੱਦਾਂ ਇੱਥੇ ਨਿਹੰਗ ਸਿੰਘ ਜਥੇਬੰਦੀਆਂ ਦੇ ਅੱਜ ਕੁਝ ਕੁ ਆਗੂ ਆਏ ਸੀਗੇ, ਕਿਸਾਨਾਂ ਵੱਲੋਂ ਅਪੀਲਾਂ ਕੀਤੀਆਂ ਜਾਂਦੀਆਂ ਸੀ ਕਿ ਮੀਟਿੰਗ ਚੱਲ ਰਹੀ ਆ, ਹਾਲੇ ਆਪਾਂ ਇਦਾਂ ਦਾ ਕੋਈ ਗੱਲ ਨਹੀਂ ਕਰਨੀ, ਫਿਰ ਵੀ ਇੱਥੇ ਨੌਜਵਾਨ ਕਾਫੀ ਉਹਨਾਂ ਦੇ ਨਾਲ ਲੱਗੇ, ਉਹ ਅੱਗੇ ਵਧਣ ਦੀਆਂ ਗੱਲਾਂ ਕਰ ਰਹੇ ਸੀਗੇ। ਇਦਾਂ ਦੇ ਜਿਹੜੇ ਨੌਜਵਾਨ ਨੇ ਜਾਂ ਸਾਡੇ ਆਗੂ ਨੇ ਜਥੇਬੰਦੀਆਂ ਨਿਹੰਗ ਸਿੰਘਾਂ ਨੂੰ, ਉਹਨਾਂ ਨੂੰ ਕੀ ਅਪੀਲ ਆ ਤੁਹਾਡੇ ਵੱਲੋਂ?
ਵੇਖੋ ਜੀ, ਭਾਵੇਂ ਕੋਈ ਨਿਹੰਗ ਸਿੰਘ ਆ ਤੇ ਭਾਵੇਂ ਸਾਡੇ ਨੌਜਵਾਨ ਨੇ, ਇੱਕ ਗੱਲ ਮੈਂ ਤੁਹਾਨੂੰ ਦੱਸਣੀ ਚਾਹੁੰਦਾ ਵੀ ਆਏ ਤੇ ਆਪਾਂ ਉਹਨਾਂ ਦੀ ਕਾਲ ਤੇ ਹੀ ਆ ਨਾ, ਤੇ ਜੇ ਫਿਰ ਉਹਨਾਂ ਦੀ ਕਾਲ ਤੇ ਆਏ ਆ ਤੇ ਫਿਰ ਉਹਨਾਂ ਦੀ ਗੱਲ ਸੁਣ ਲੈਣ ਕਿੱਡੀ ਕੋਈ ਗੱਲ ਆ। ਪਰ ਫਿਰ ਵੀ ਜਿਹੜੇ ਅੱਥਰੇ ਘੋੜੇ ਨੇ ਉਹਨਾਂ ਨੇ ਐ ਕਰਨਾ ਹੀ ਆ, ਤੇ ਮਾੜਾ ਮੋਟਾ ਚੱਲਦਾ ਵੀ ਰਹਿਣਾ ਚਾਹੀਦਾ ਆ। ਜੇ ਇਹਨਾਂ ਦੀ ਬੇਇੱਜ਼ਤੀ ਹੋਈ ਆ ਦੂਰੀ ਪੂਰੀ ਦੁਨੀਆ ਦੇ ਉੱਤੇ ਇੰਡੀਆ ਦੀ, ਤੇ ਉਹਨਾਂ ਅੱਥਰੇ ਨੌਜਵਾਨਾਂ ਕਰਕੇ ਹੋਈ ਆ। ਜੇ ਉਹ ਅੱਗੇ ਨਾ ਵਧਦੇ ਤੇ ਇਹਨਾਂ ਗੋਲਾ ਥੋੜ੍ਹਾ ਚਲਾਉਣਾ, ਇਹਨਾਂ ਤਾਂ ਚਲਾਇਆ ਜੋ ਅੱਗੇ ਵਧੇ ਨੇ। ਇਹਨਾਂ ਦੀ ਬੇਇੱਜ਼ਤੀ ਹੋ ਰਹੀ ਆ, ਸੋ ਇਹਨਾਂ ਦੀ ਹੋਣੀ ਚਾਹੀਦੀ ਹੈ, ਚਲਾਉਣ ਦਿਓ ਜੋ ਚਲਾਉਂਦੇ ਨੇ, ਤੇ ਮਾੜਾ ਮੋਟਾ ਚੱਲਣ ਦਿਓ, ਕੁਛ ਨਹੀਂ ਹੁੰਦਾ।
ਜੇ ਅੱਜ ਮੀਟਿੰਗ 'ਚੋਂ ਕੋਈ ਸਿੱਟਾ ਨਹੀਂ ਨਿਕਲਦਾ ਤਾਂ ਅੱਗੇ ਕੋਈ ਹੈਗਾ ਜੀ ਕਿੱਦਾਂ ਦਾ ਐਕਸ਼ਨ ਆ ਜਿਹੜਾ ਲਿੱਤਾ ਜਾਊਗਾ, ਕੋਈ ਜਥੇਬੰਦੀਆਂ ਨਾਲ ਵਿਚਾਰ ਹੋਇਆ ਹੋਵੇ?
ਸਾਨੂੰ ਤਾਂ ਜਦੋਂ ਕਹਿਣਗੇ ਵੀ ਖਾਲਸਾ ਜੀ ਲੰਘਣਾ ਹੁਣ, ਤੇ ਫਿਰ ਅਸੀਂ ਲੰਘ ਕੇ ਵਿਖਾਵਾਂਗੇ, ਇਹ ਗੱਲ ਪੱਕੀ ਆ। ਸਾਨੂੰ ਲੈ ਕੇ ਜਾਊ ਬਾਜਾਂ ਵਾਲਾ ਆਪਣੇ ਘੋੜੇ ਤੇ ਬਿਠਾ ਕੇ, ਔਰ ਇਦੋਂ ਵੱਧ ਨੁਕਸਾਨ ਨਹੀਂ ਹੁੰਦਾ ਹੈਗਾ ਜਦੋਂ ਅਸੀਂ ਲੰਘੇ, ਇਹ ਗੱਲ ਪੱਕੀ ਆ।
ਤੇ ਅੱਜ ਬਾਈ ਦੀਪ ਸਿੱਧੂ ਦੀ
ਪਰ ਪਰ ਜਦੋਂ ਇਹ ਕਹਿਣਗੇ, ਅਸੀਂ ਐ ਨਹੀਂ ਜਾਂਦੇ ਹੈਗੇ, ਕਿਉਂਕਿ ਪਿਛਲੀ ਵਾਰੀ ਬਹੁਤ ਗੱਲਾਂ ਇੱਦਾਂ ਦੀਆਂ ਹੋ ਗਈਆਂ ਵੀ ਸਾਡੀ ਗੱਲ ਨਹੀਂ ਸੁਣੀ ਆ ਨਹੀਂ, ਕਿਉਂਕਿ ਉਦੋਂ ਗੱਲ ਤਾਂ ਨਹੀਂ ਸੁਣੀ ਕਿ ਉਦੋਂ ਉਹ ਸੀਗੇ ਜਿਹੜੇ ਮੂੰਹ ਥਾਣੀ ਜ਼ਹਿਰ ਉਗਲੱਛ ਰਹੇ ਨੇ ਅੱਜ ਵੀ ਦੀਪ ਦੀ ਮੌਤ ਤੋਂ ਬਾਅਦ ਵੀ। ਇਹ ਉਹ ਨੇ ਕਿ ਗਾਤਰੇ ਪਾਏ ਹੋਏ ਨੇ, ਤਖਤ ਸਾਹਿਬ ਤੋਂ ਅਰਦਾਸ ਕਰਕੇ ਤੁਰੇ ਨੇ, ਤਾਂ ਇਸ ਕਰਕੇ ਸਾਡਾ ਜਿਹੜਾ ਵਿਸ਼ਵਾਸ ਆ ਉਹ ਗੂੜਾ ਆ ਇਹਨਾਂ ਦੇ ਉੱਤੇ। ਤਾਂ ਅਸੀਂ ਜਿਹੜੀ ਇਹਨਾਂ ਦੀ ਗੱਲ ਸੁਣਾਂਗੇ ਔਰ ਜਦੋਂ ਕਹਿਣਗੇ ਉਦੋਂ ਹੀ ਫਤਿਹ ਬੁਲਾਵਾਂਗੇ, ਔਰ ਸਾਡੇ ਨਾਲ ਜਾਊ ਫੌਜੀ ਪੰਧੇਰ ਐਤਕੀ।
ਜੀ। ਤੇ ਅੱਜ ਦੀਪ ਸਿੱਧੂ ਦੀ ਬਰਸੀ ਸੀਗੀ, ਸਾਡੇ ਬਹੁਤ ਵੱਡੇ ਮਹਾਨ ਜਿਹੜੇ ਸ਼ਹੀਦ ਹੋਏ ਨੇ, ਤੇ ਅੱਜ ਅਰਦਾਸ ਵੀ ਕੀਤੀ ਗਈ ਹੈ, ਉਹਨਾਂ ਨੂੰ ਯਾਦ ਵੀ ਕੀਤਾ ਗਿਆ ਏ।
ਦੱਸਤਾ ਮੈਂ,
ਉਹੀ ਜਗ੍ਹਾ ਤੇ ਆ ਕੇ ਫੇਰ ਜਿਹੜੇ ਕਹਿ ਰਹੇ ਸੀਗੇ ਕਿ ਨਹੀਂ ਜੀ ਉਹ ਸਾਡਾ ਨਹੀਂ ਹੈਗਾ, ਉਹ ਗਦਾਰ ਆ, ਅੱਜ ਬਹੁਤ ਸਾਰੇ ਲੋਕ ਨੇ ਜਿਹੜੇ ਕਹਿ ਰਹੇ ਨੇ ਕਿ ਉਦੋਂ ਸਾਤੋਂ ਗਲਤੀ ਹੋ ਗਈ।
ਚੰਗੀ ਗੱਲ ਹੈ ਜੀ। ਮੈਂ ਅਸੀਂ ਉਹਨਾਂ ਨੂੰ ਜਿਹੜਾ ਗਲ ਨਾਲ ਲਾਵਾਂਗੇ ਜਿਹੜਾ ਇਸ ਤਰ੍ਹਾਂ ਕਹੂਗਾ ਜੀ। ਅਸੀਂ ਬਹੁਤ ਪਿਆਰ ਵਾਲੇ ਹਾਂ, ਤੇ ਜਿਹੜਾ ਵੀ ਇੱਦਾਂ ਕਹੂਗਾ ਅਸੀਂ ਉਹਨੂੰ ਗਲ ਨਾਲ ਲਾਵਾਂਗੇ, ਤੇ ਅੱਗੇ ਤੋਂ ਕਿਸੇ ਵੀ ਨੌਜਵਾਨਾਂ ਪ੍ਰਤੀ ਇੱਦਾਂ ਦੀ ਗੱਲ ਨਾ ਕਰਨ, ਇਹ ਚੰਗੀ ਗੱਲ ਹੋਊਗੀ। ਔਰ ਅੱਜ ਬਲਜਿੰਦਰ ਸਿੰਘ ਪਰਵਾਨਾ, ਤੇ ਮੈਂ ਤੁਹਾਨੂੰ ਦੱਸਦਾ ਕਿ ਅੱਜ ਬਹੁਤ ਹੀ ਪਿਆਰਾ ਇੱਕ ਨੌਜਵਾਨ ਜਿਹੜਾ ਦੀਪ ਸਿੱਧੂ ਦੀ ਉਸ ਜਗ੍ਹਾ ਨੂੰ ਅਰਦਾਸ ਕਰਕੇ ਨਤਮਸਤਕ ਹੋਣ ਵਾਸਤੇ ਆਇਆ ਸੀਗਾ, ਉਹ ਉਹ ਸੀਗਾ ਜਿਹਨੇ ਧਰਤੀ ਦੇ ਉੱਤੋਂ ਇੱਕ ਬਹੁਤ ਵੱਡਾ ਗੰਦ ਦਾ ਕੀੜਾ ਜਿਹੜਾ ਆ ਉਹ ਸਾਫ਼ ਕੀਤਾ ਸੀ, ਉਹ ਨਵਤੇਜ ਸਿੰਘ ਗੁੱਗੂ, ਜਿਹੜਾ ਕਿ ਅੱਜ ਵੇਖ ਕੇ ਉਹਨੂੰ ਰੂਹ ਖੁਸ਼ ਹੋ ਗਈ। ਅਸੀਂ ਜੇਲ੍ਹ 'ਚ ਲੰਮਾ ਸਮਾਂ ਇਕੱਠੇ ਬਿਤਾਇਆ ਆ, ਤੇ ਗੁੱਗੂ ਅੱਜ ਇੱਥੇ ਆਇਆ ਸੀਗਾ, ਬਲਜਿੰਦਰ ਸਿੰਘ ਪਰਵਾਨੇ ਦੇ ਨਾਲ ਸਾਨੂੰ ਮਿਲਿਆ ਤੇ ਬੜੀ ਖੁਸ਼ੀ ਹੋਈ। ਉਹਦੀਆਂ ਅੱਖਾਂ 'ਚ ਹੰਝੂ ਸੀ ਕਿ ਦੀਪ ਨੂੰ ਇੰਨਾ ਪਿਆਰ ਕਰਦੇ ਸੀ ਸਾਰੇ, ਤੇ ਉਹ ਅੱਜ ਉਹ ਜਗ੍ਹਾ ਨੂੰ ਇੱਕ ਕਿਸਮ ਦਾ ਨਤਮਸਤਕ ਹੋਣ ਹੀ ਆਇਆ ਸੀ। ਅਰਦਾਸ ਕਰਕੇ ਉਹਨਾਂ ਨੇ ਦੇਗ ਵਰਤਾਈ ਹੈ ਕਿ ਇਸ ਗੱਲ ਤੋਂ ਬਿਨਾਂ ਦਿੱਲੀ ਦੂਰ ਆ, ਦਿੱਲੀ ਨੇੜੇ ਆ, ਤੇ ਖਾਲਸਾ ਪੰਥ ਲਈ ਤੇ ਕੇਸਰੀ ਨਿਸ਼ਾਨ ਦੇ ਥੱਲੇ ਦਿੱਲੀ ਨੇੜੇ ਹੋਊਗੀ। ਜਦੋਂ ਕਹਿਣਗੇ ਉਦੋਂ ਹੀ ਅਰਦਾਸ ਕਰਕੇ ਕੇਸਰੀ ਨਿਸ਼ਾਨ ਸਾਹਿਬ ਫੜ ਕੇ ਅੱਗੇ, ਤੇ ਜਿਹੜੇ ਅਗਲੇ ਪੰਜ ਹੋਣਗੇ ਉਹਨਾਂ 'ਚ ਇੱਕ ਬੰਦਾ ਦੀਪ ਦਾ ਹੋਊਗਾ ਜੀ, ਜਿਹੜਾ ਮਰਜ਼ੀ ਸਾਡੇ 'ਚ ਹੋਵੇ।
ਪੰਜੇ ਹੀ ਹੋਣਗੇ ਬਾਬਾ ਜੀ, ਦੀਪ ਵਾਲੇ ਹੀ।
ਜੀ। ਤੇ ਬਾਬਾ ਜੀ, ਜੋ ਦੀਪ ਨੇ ਕਿਹਾ ਸੀਗਾ ਕਿ ਸਾਨੂੰ ਜੇ ਤੁਸੀਂ ਅੱਜ ਲੜਾਈ ਡਟ ਕੇ ਨਾ ਲੜੀ, ਤੁਸੀਂ ਵਾਪਸ ਚਲੇ ਗਏ ਤਾਂ ਸਾਨੂੰ ਵਾਪਸ ਆਉਣਾ ਪਊਗਾ, ਉਹ ਗੱਲਾਂ ਸਾਰੀਆਂ ਸੱਚੀਆਂ ਹੋ ਰਹੀਆਂ ਨੇ।
ਦੀਪ ਬਹੁਤ ਦੂਰ ਅੰਦੇਸ਼ੀ ਸੀ। ਹੋਰ ਲੀਡਰ ਕਿਹਨੂੰ ਕਹਿੰਦੇ ਨੇ? ਮੈਂ ਤੁਹਾਨੂੰ ਇੱਕ ਗੱਲ ਦੱਸਦਾ ਕਿ ਜਦੋਂ ਲੱਖੂ ਤੇ ਜਸਪਤ ਜਿਹੜੇ ਸੀ ਉਹ ਸਿੰਘਾਂ ਨੂੰ ਸ਼ਹੀਦ ਕਰ ਰਹੇ ਸੀ, ਤੇ ਕਾਹਨੂੰਵਾਨ ਦੇ ਛੰਭ ਦੇ ਵਿੱਚ ਭਾਈ ਸ਼ਾਮ ਸਿੰਘ ਨਾਰਲੇ ਵਾਲੇ ਜਿਹੜੇ ਸੀਗੇ ਉਹਨਾਂ ਦਾ ਜਥਾ ਬੈਠਾ ਸੀ, ਤਾਂ ਉਸ ਸਮੇਂ ਭਾਈ ਹਰਕੀਰਤ ਸਿੰਘ ਨੂੰ ਘੋੜੇ ਦੇ ਉੱਤੇ ਉਹਦੇ ਬੱਚੇ ਸਮੇਤ ਉਹਨਾਂ ਨੇ ਵੱਢ ਦਿੱਤਾ, ਟੁਕੜੇ ਕਰ ਦਿੱਤੇ, ਸ਼ਹੀਦ ਕਰ ਦਿੱਤਾ। ਤਾਂ ਭਾਈ ਸ਼ਾਮ ਸਿੰਘ ਨਾਰਲੇ ਵਾਲੇ ਜਥੇਦਾਰ ਜਿਹੜੇ ਸੀ ਉਹ ਬਹਿ ਕੇ ਨਾ ਉਹਨਾਂ ਦੀਆਂ ਅੱਖਾਂ 'ਚ ਹੰਝੂ ਸੀਗੇ, ਤੇ ਉਹਨਾਂ ਦੀਆਂ ਅੱਖਾਂ ਦੇ ਵਿੱਚ ਜਦੋਂ ਹੰਝੂ ਸੀ ਤੇ ਇੱਕ ਸਿੰਘ ਨੇ ਪੁੱਛਿਆ, ਬਿਜਲਾ ਸਿੰਘ ਉਹਦਾ ਨਾਂ ਸੀ ਸਿੰਘ ਦਾ, ਉਹ ਸੀ I D ਵਿਭਾਗ ਸੀ ਸਿੰਘਾਂ ਦੀ 'ਚ। ਉਹ ਕਹਿੰਦਾ ਜੀ ਜਥੇਦਾਰ ਜੀ ਸਿੰਘ ਤਾਂ ਰੋਜ਼ ਹੀ ਸ਼ਹੀਦ ਹੁੰਦੇ ਨੇ, ਤੇ ਅੱਜ ਕਿਉਂ?
ਉਹ ਕਹਿੰਦੇ ਵੀ ਗਿਆਨ ਜਿਹੜਾ ਆ ਉਹਦੇ ਨਾਲ ਹੀ ਚਾਨਣ ਆ, ਮਨੁੱਖ ਦਾ ਤੀਜਾ ਨੇਤਰ ਆ, ਅੱਖ ਆ ਦੁਨੀਆ ਦੇ ਉੱਤੇ, ਤੇ ਕਿਸੇ ਗਿਆਨੀ ਬੰਦੇ ਦਾ ਚਲੇ ਜਾਣਾ ਸਭ ਤੋਂ ਜ਼ਿਆਦਾ ਘਾਟਾ ਹੁੰਦਾ ਕਿਸੇ ਕੌਮ ਲਈ। ਔਰ ਦੀਪ ਨੂੰ ਬਹੁਤ ਜ਼ਿਆਦਾ ਗਿਆਨ ਸੀਗਾ, ਦੀਪ ਬਹੁਤ ਦੂਰ ਅੰਦੇਸ਼ੀ ਸੀ, ਇਸ ਕਰਕੇ ਸਾਨੂੰ ਉਹਦੇ ਜਾਣ ਨਾਲ ਬਹੁਤ ਵੱਡਾ ਘਾਟਾ ਪਿਆ। ਦੀਪ ਦੀ ਕਈ ਦੀਪ ਨੇ ਬਹੁਤ ਦੂਰ ਦੀ ਗੱਲ ਕੀਤੀ ਹੈ, ਜਿਹੜੀ ਵੀਹ ਸਾਲਾਂ ਨੂੰ ਹੋਣੀ ਹੈ ਉਹ ਕਰ ਗਿਆ ਉਹ, ਔਰ ਉਹ ਵੀਹ ਸਾਲ ਤੱਕ ਤੇ ਘੱਟੋ ਘੱਟ ਉਹਦੀਆਂ ਗੱਲਾਂ ਐਂ ਹੀ ਜਾਪਣਗੀਆਂ ਵੀ ਕੱਲ੍ਹ ਦੀਪ ਕਰਕੇ ਗਿਆ। ਇੰਨੀਆਂ ਗੱਲਾਂ ਕਰ।
ਤੇ ਦੀਪ ਦੀਪ ਵੀ ਲੱਖਾਂ ਜਗਾ ਗਿਆ ਜੀ, ਇੱਕ ਦੀਪ ਦੀਪ ਵੀ ਲੱਖਾਂ ਜਗਾ ਗਿਆ ਏ ਜੀ।
ਹਾਂਜੀ, ਜਗਾ ਗਏ, ਜਗਾ ਗਏ, ਬਿਲਕੁਲ ਜਗਾ ਗਏ, ਬਿਲਕੁਲ ਜਗਾ ਗਏ।
ਧੰਨਵਾਦ ਜੀ ਗੱਲ ਕਰਨ ਦੇ ਲਈ।
ਮਿਹਰਬਾਨੀ।
ਹਾਂਜੀ ਜੀ, ਹਾਂਜੀ, ਇਹ ਸਨ baba bakshish singh ਜੀ, ਜਿਨ੍ਹਾਂ ਨੇ ਕਿਹਾ ਕਿ ਕਿਸਾਨ ਆਗੂਆਂ ਦੇ ਨਾਲ ਆ ਅਸੀਂ, ਅਰਦਾਸਾਂ ਕਰਕੇ ਤੁਰੇ ਹਾਂ, ਜੋ ਆਗੂਆਂ ਦੀ ਕਾਲ ਹੋਊਗੀ ਉਹ ਕਰਾਂਗੇ। ਦੀਪ ਸਿੱਧੂ ਬਾਰੇ ਵੀ ਵਿਚਾਰ ਕੀਤੇ ਕਿ ਇੱਕ ਦੀਪ ਅੱਜ ਲੱਖਾਂ ਦੀਪ ਜਗਾ ਗਿਆ। ਸੋ ਅਜਿਹੇ ਜਿਹੜੇ ਆਗੂ ਨੇ ਉਹਨਾਂ ਦੀ ਕੌਮ ਨੂੰ ਬਹੁਤ ਘਾਟ ਮਹਿਸੂਸ ਹੁੰਦੀ ਹੈ ਜਦੋਂ ਉਹ ਚਲੇ ਜਾਂਦੇ ਨੇ। ਸੋ ਕਿਸਾਨ ਜਥੇਬੰਦੀਆਂ ਦੀ ਕੀ ਕਾਲ ਆਉਂਦੀ ਹੈ, ਅੱਗੇ ਕੀ ਬਣਦਾ, ਇਹ ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਬਣੇ ਰਹੋ punjabi lok channel ਦੇ ਨਾਲ।